ਇੱਕ ਵਾਰ ਭਾਈ ਨੰਦ ਲਾਲ ਜੀ ਨੂੰ ਸਿੱਖਾਂ ਨੇ ਸਵਾਲ ਕੀਤਾ, ਕਹਿਣ ਲੱਗੇ, ਭਾਈ ਨੰਦ ਲਾਲ ਜੀ, ਤੁਸੀਂ ਤੇ ਗੁਰਮਤਿ ਦੇ ਬੜੇ ਗਿਆਤਾ ਹੋ, ਸਾਨੂੰ ਕਿਰਪਾ ਕਰਕੇ ਦੱਸੋ ਕਿ ਸਮੁੰਦਰ ਅਤੇ ਬਾਣੀ ਦੇ ਅੰਦਰ ਅੰਤਰ ਕੀ ਹੈ, ਕਿਉਂਕਿ ਦੋਵੇਂ ਹੀ ਅਥਾਹ ਨੇ। ਕਿਰਪਾ ਕਰਕੇ ਦੱਸੋ ਕਿ ਦੋਵਾਂ ਦੇ ਅੰਦਰ ਅੰਤਰ ਕੀ ਹੈ। ਤੇ ਭਾਈ ਨੰਦ ਲਾਲ ਜੀ ਨੇ ਨਾ ਬੜਾ ਸੋਹਣਾ ਜਵਾਬ ਦਿੱਤਾ। ਕਹਿਣ ਲੱਗੇ, ਜਿਹੜਾ ਤੇ ਸਮੁੰਦਰ ਦੀ ਗਹਿਰਾਈ ਦੇ ਅੰਦਰ ਜਾਣ ਦਾ ਯਤਨ ਕਰੇਗਾ, ਸਮੁੰਦਰ ਦਾ ਇਹ ਸੁਭਾਅ ਹੈ ਕਿ ਉਸ ਨੂੰ ਡੋਬ ਦੇਵੇਗਾ, ਪਰ ਜਿਹੜਾ ਗੁਰਬਾਣੀ ਦੀ ਡੂੰਘਾਈ ਅੰਦਰ ਜਾਣ ਦਾ ਯਤਨ ਕਰੇਗਾ ਨਾ, ਤੇ ਗੁਰਬਾਣੀ ਉਹਦਾ ਪਾਰ ਉਤਾਰਾ ਕਰ ਦੇਵੇਗੀ, ਭਾਵ ਉਹਨੂੰ ਤਾਰ ਦੇਵੇਗੀ। ਇਹ ਦੋਵਾਂ ਦੇ ਅੰਦਰ ਅੰਤਰ ਹੈ। ਜਿਹੜਾ ਸਮੁੰਦਰ ਅੰਦਰ ਗਿਆ ਉਹ ਡੁੱਬ ਜਾਵੇਗਾ, ਤੇ ਜਿਹਨੇ ਗੁਰਬਾਣੀ ਦਾ ਪੱਲਾ ਫੜ ਲਿਆ, ਗੁਰਬਾਣੀ ਅੰਦਰ ਚੁੱਭੀ ਮਾਰੀ, ਤੇ ਉਹਦਾ ਪਾਰ ਉਤਾਰਾ ਹੋ ਜਾਵੇਗਾ।